ਸਾਡਾ ਜਿਹੜਾ ਹੈ ਉਹ ਕੰਮ ਪੂਰਾ ਹੋ ਗਿਆ। ਨਹੀਂ, ਉਹ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਕਰੀ ਜਾਵਾਂਗੇ, ਕਰੀ ਜਾਵਾਂਗੇ, ਕਰੀ ਜਾਵਾਂਗੇ, ਫੇਰ ਹੀ ਕਿਤੇ ਜਾ ਕੇ ਇਹ ਗੱਲ ਬਣਨੀ ਹੈ, ਫੇਰ ਹੀ ਸਾਡੇ 'ਚ ਇਹ ਨਾਮ ਹੈ ਜਿਹੜਾ ਦ੍ਰਿੜ ਹੋਣਾ। ਜਦੋਂ ਨਾਮ ਦ੍ਰਿੜ ਹੋ ਗਿਆ ਨਾ, ਤਾਂ ਉਸ ਵਕਤ ਇਸ ਨੇ ਜਿਹੜੀ ਸਾਹਾਂ ਰੂਪੀ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਉਸ ਬੈਲਟ ਦੇ ਉੱਤੇ ਚੱਲਣ ਲੱਗ ਪੈਣਾ। ਜਦੋਂ ਨਾਮ ਜਿਹੜਾ ਉਸ ਬੈਲਟ ਦੇ ਉੱਤੇ ਚੜ੍ਹ ਗਿਆ, ਉਹਨੇ ਚੱਲੀ ਜਾਣਾ, ਚੱਲੀ ਜਾਣਾ, ਚੱਲੀ ਜਾਣਾ, ਫੇਰ ਉਹਦਾ ਆਨੰਦ ਵੱਖਰਾ ਹੀ ਹੁੰਦਾ। ਇਸ ਕਰਕੇ ਵੱਡਿਆਂ ਦੇ ਦੱਸਣ ਮੁਤਾਬਕ ਇਹ ਹੈ ਵੀ ਇਸ ਨੂੰ ਤੋਤਾ ਰਟਨ ਕਹਿਣ ਵਾਲੇ, ਉਹਨਾਂ ਨੂੰ ਉੱਥੇ ਤੱਕ ਗਿਆਨ ਹੋਇਆ ਵੀ ਇਹ ਤੋਤਾ ਰਟਨ ਹੈ, ਚਲੋ ਕੋਈ ਗੱਲ ਨਹੀਂ। ਲੇਕਿਨ ਜਿਨ੍ਹਾਂ ਨੇ ਵੀ ਇਸ ਤਰੀਕੇ ਦੇ ਨਾਲ ਸਿਮਰਨ ਕੀਤਾ ਜਾਂ ਜਪਿਆ, ਵਾਹਿਗੁਰੂ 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 ਕਰਦੇ ਰਹੇ, ਅੱਠੋਂ ਪਹਿਰ ਹੀ ਕਰਦੇ ਰਹੇ, ਤਾਂ ਉਹਨਾਂ ਨੇ ਇਹ ਦੱਸਿਆ ਵੀ ਉਹਨਾਂ ਦੇ ਕਮਰਿਆਂ ਦੇ ਵਿੱਚੋਂ, ਉਹਨਾਂ ਦੇ ਕਮਰਿਆਂ ਦੀਆਂ ਇੱਟਾਂ ਦੇ ਵਿੱਚੋਂ ਤੱਕ ਜਿਹੜੀਆਂ ਆਵਾਜ਼ਾਂ ਹੈ।